ਹਾਂਜੀ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਰਾਧਿਕਾ, ਮੈਂ ਗੁਰਦਾਸਪੁਰ ਤੋਂ ਆਈ ਹਾਂ। ਮੈਂ ਇਹਨਾਂ ਦੀ ਬੇਟੀ ਹਾਂ। ਇਹ ਸੁੱਤੇ ਹੋਏ ਸੀ ਕਿ ਗੇਟ ਥਾਣੀ ਟੱਪ ਕੇ ਗਿਆ ਵਾ, ਅੰਦਰੋਂ ਮੋਬਾਈਲ ਚੁੱਕੇ ਆ, ਪੈਸੇ ਚੁੱਕੇ ਆ, ਗੇਟ ਖੋਲ੍ਹ ਕੇ ਚੱਲ ਗਿਆ ਵਾ। ਹਾਲੇ ਤੱਕ ਕੁਛ ਨਹੀਂ ਪਤਾ ਲੱਗਾ ਕਿੱਥੋਂ ਦਾ ਬੰਦਾ ਹੈ, ਕਿੱਥਾਂ, ਕੁਛ ਨਹੀਂ ਜਿਹੜਾ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਰ ਲਾ ਲਓ 30 ਕੁ ਹਜ਼ਾਰ ਦਾ ਹੋਇਆ ਵਾ।
ਕੀ ਕੀ ਗਿਆ ਜੀ?
ਦੋ ਮੋਬਾਈਲ ਆ, ਇੱਕ ਐਂਡਰੋਇਡ ਛੋਟਾ ਫੋਨ ਆ, ਇੱਕ ਟੱਚ ਫੋਨ ਆ Y12, ਨਾਲ ਪੈਸੇ ਆ।
ਹਾਂਜੀ।
ਕਿੱਧਰੋਂ ਦੀ ਗਏ ਅੰਦਰ?
ਇਹ ਗੇਟ ਥਾਣੀ ਗਿਆ ਵਾ ਤੇ ਗੇਟ ਖੋਲ੍ਹ ਕੇ ਆਇਆ ਵਾ, ਅੰਦਰ ਟੱਪ ਕੇ ਗਿਆ ਵਾ ਤੇ ਆਂਦੇ ਬਾਕੀ ਬਾਹਰ ਖੋਲ੍ਹ ਕੇ ਆਇਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਕੋਈ 2-2:30 ਵਜੇ ਦਾ ਟਾਈਮ ਆ।
ਇਹ ਜਗ੍ਹਾ ਕਿਹੜੀ ਹੈ ਜਿੱਥੇ ਘਰ ਹੈ?
ਇਹ ਹੈਗੀ ਆ ਐਕਚੁਅਲੀ ਗੇਟ ਖੰਡਾ ਖੋਲਾ ਬੋਰਡ ਵਾਲੀ ਗਲੀ।
ਪੁਲਿਸ ਨੂੰ ਰਿਪੋਰਟ ਲਿਖਾਈ ਜੀ?
ਹਾਂਜੀ, ਲਿਖਾਈ ਹੈ ਸਵੇਰ ਦੀ। ਹਾਲੇ ਸਿਰਫ 112 ਵਾਲੇ ਆਏ ਸੀ ਤੇ ਫਿਰ ਹੁਣ ਇਹ ਮੁਲਾਜ਼ਮ ਆਏ ਆ। ਹਾਲੇ ਕੋਈ CCTV ਕੈਮਰੇ ਚੈੱਕ ਨਹੀਂ ਹੋਏ। ਆਪਾਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ।
ਕੀ ਨਾਮ ਵੀਰ ਜੀ?
ਭਾਜੀ, ਮੇਰਾ ਨਾਂ ਰਕੇਸ਼ ਜੀ।
ਕਿਹੜੇ ਮੁਹੱਲੇ ਰਹਿੰਦੇ ਹੋ?
ਮੈਂ ਭਾਜੀ ਐਚਲੀ ਗੇਟ ਰਹਿੰਦਾ ਜੀ, ਖੰਡੇ ਕੋਲੇ।
ਕੀ ਗੱਲਬਾਤ ਹੋਈ ਸਾਰੀ ਇਸ?
ਭਾਈ, ਰਾਤੀ ਮੀਂਹ ਪੈਣ ਡਿਆ ਸੀ, 2:30 ਵਜੇ ਨਾਲ ਚੋਰ ਆਏ ਨੇ, ਬੂਹਾ ਟੱਪਿਆ ਤੇ ਅਸੀਂ ਸੁੱਤੇ ਦੇ ਅੰਦਰ ਤੇ ਸਾਡੇ ਦੋ ਫੋਨ ਤੇ 11,000 ਰੁਪਈਆ ਲੈ ਗਏ ਨੇ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਅਸੀਂ ਭਾਈ ਉੱਠੇ 3 ਕੁ ਵਜੇ ਨਾਲ ਤੇ ਪਾਪਾ ਉੱਠੇ ਬਾਥਰੂਮ ਕਰਨ ਤੇ ਉਹਨਾਂ ਨੇ ਵੇਖਿਆ ਬੂਹਾ ਖੁੱਲ੍ਹਾ ਸੀ। ਉਹਨਾਂ ਨੇ ਆਵਾਜ਼ ਦਿੱਤੀ ਹੈ ਤੇ ਫਿਰ ਸਾਨੂੰ ਪਤਾ ਲੱਗਾ ਸੀ ਸਾਡੇ ਸਮਾਨ ਚੋਰੀ ਹੋ ਗਿਆ।
ਤੁਸੀਂ ਵੀ ਅੰਦਰ ਸੁੱਤੇ ਸੀ, ਚੋਰ ਵੀ ਨਾਲ?
ਤੇ ਅਸੀਂ ਸਵੇਰ ਦੇ ਵੇਖਿਆ ਵਾ ਨਾ ਕੋਈ, ਹੁਣ ਪੁਲਿਸ ਆਈ ਜੇ।
ਨਹੀਂ, ਤੁਹਾਨੂੰ ਪਤਾ ਤੁਸੀਂ ਲਾਗੇ ਨਾਲ ਹੀ ਕਮਰੇ ਸੁੱਤੇ ਸੀ ਤੇ ਉਸ ਤੋਂ ਹੀ ਫੋਨ?
ਭਾਈ, ਕੁਛ ਨਹੀਂ ਪਤਾ ਲੱਗਾ ਵੀਰ ਜੀ।
ਆਏ ਕਿੱਧਰੋਂ ਦੀ ਹੈ?
ਆਹ ਭਾਈ ਇੱਧਰੋਂ ਦੀ ਆਏ ਨੇ, ਆ ਟੱਪ ਕੇ ਗੇਟ ਥਾਣੀ ਅੰਦਰ ਵੜੇ ਆ ਤੇ ਜਦੋਂ ਵੇਖਿਆ ਤਾਂ ਬੂਹਾ ਖੋਲ੍ਹ ਕੇ ਗਏ ਆ।
ਤੁਹਾਨੂੰ ਆਵਾਜ਼ ਵੂਜ ਕੋਈ ਨਹੀਂ ਆਈ?
ਕੋਈ ਪਤਾ ਨਹੀਂ ਲੱਗਾ ਭਾਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ ਜੀ?
ਹਾਂਜੀ ਭਾਈ, ਸਵੇਰੇ ਅਸੀਂ 112 ਨੇ ਸਵੇਰੇ ਫੋਨ ਕੀਤਾ ਸੀ ਤੇ ਪੁਲਿਸ ਹੁਣ ਆਈ ਜੇ।
ਕੀ ਮੰਗ ਕਰਦੇ ਹੋ?
ਅਸੀਂ ਉਹ ਮੰਗ ਕਰਦੇ ਸਾਡੇ ਫੋਨ ਤੇ ਸਾਡੇ ਪੈਸੇ ਦਿੱਤੇ ਜਾਣ, ਅਸੀਂ ਇਹੋ ਮੰਗ ਕਰਨੇ ਆ।
ਸਰ, ਆਹ ਜਿਹੜੀ ਚੋਰੀ ਹੋਈ ਹੈ, ਕੀ ਕਾਰਵਾਈ ਕਰ ਰਹੇ ਹੋ?
ਇਹਦੇ ਵਿੱਚ ਅਸੀਂ ਆਏ ਹਾਂ, ਆਣ ਕੇ ਮੌਕਾ ਦੇਖਿਆ, ਜੋ ਬਾਕੀ ਲਿਖਾਉਣਗੇ, ਫਰਦਰ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਅਗਲੇਰੀ ਕਾਰਵਾਈ ਕਰਾਂਗੇ। CCTV ਕੈਮਰੇ ਦੇਖਦੇ ਹਾਂ, ਜੇ ਕੋਈ ਲੱਭਦਾ ਸਾਨੂੰ ਗਲੀ ਦੇ ਵਿੱਚ ਕਿਵੇਂ ਵੀ ਹੈ ਇਹਨਾਂ ਦੇ ਲਾਗੇ, ਉਹਦੇ ਮੁਤਾਬਕ ਅਗਲੀ ਕਾਰਵਾਈ ਹੋਏਗੀ।
ਘਰਦਿਆਂ ਦਾ ਕੀ ਕਹਿਣਾ ਸਰ, ਕੀ ਕੀ ਚੋਰੀ ਹੋਇਆ?
ਹਾਂਜੀ, ਮੋਬਾਈਲ ਕਹਿ ਰਹੇ ਨੇ, ਦੋ ਮੋਬਾਈਲ ਸਾਡੇ ਚੋਰੀ ਹੋਏ ਨੇ,
ਘਰਦਿਆਂ ਦਾ ਕੀ ਕੀ ਨੁਕਸਾਨ ਹੋਇਆ?
ਨਾਲ ਪੈਸੇ ਆ ਜੀ।
ਉਹਨਾਂ ਕੋਲ ਪੈਸੇ ਦੱਸ ਰਹੇ, ਬਾਕੀ ਵੈਰੀਫਾਈ ਕਰਾਂਗੇ, ਫਿਰ ਪਤਾ ਲੱਗੇਗਾ ਜੀ। ਠੀਕ।